ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।
ਮੇਰੇ ਵੱਲ ਕਰੋ। ਹੈਲੋ ਜੀ, ਸਤਿ ਸ਼੍ਰੀ ਅਕਾਲ।
ਹਾਂਜੀ,
ਕੁਛ ਨਹੀਂ ਹੋ ਰਿਹਾ। ਸਤਿ ਸ਼੍ਰੀ ਅਕਾਲ। ਮੈਂ ਤਾਂ ਦੁਖੀ ਰਹਿੰਦੀ ਆ, ਇਹ ਤਾਂ ਦੁਖੀ ਰਹਿੰਦੀ ਆ।
ਕਿਵੇਂ? ਇਹ ਤਾਂ ਦੁਖੀ ਰਹਿੰਦੀ ਹੈ, ਆਪਾਂ ਇਹਨੂੰ ਬੁਲਾਉਣਾ ਨਹੀਂ ਹੈਗਾ ਗਾ। ਹਾਂਜੀ, ਤੇ ਵਲੌਗ ਨੂੰ ਕਰਿਓ ਜੀ ਤੁਸੀਂ ਫੁੱਲ ਵਾਚ। ਤੇ ਟਾਈਮ ਹੋ ਗਿਆ ਉਹੀ 7:10 ਦਾ। ਤੇ ਅੱਜ ਜਿਹੜਾ ਜਿਵੇਂ ਮੌਸਮ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਅੱਜ ਜਿਹੜਾ ਸਵੇਰ ਜਦੋਂ 4 ਵਜੇ ਅਲਾਰਮ ਵੱਜਿਆ, ਖੜੇ ਆਪਾਂ ਉੱਠਣਾ ਸੀ ਤੇ ਬਾਹਰ ਹੈ ਜਿਹੜਾ ਬਹੁਤ ਹੀ ਜ਼ਿਆਦਾ ਮੀਂਹ ਪੈ ਰਿਹਾ ਸੀ, ਬਹੁਤ ਠੰਡਾ ਠੰਡਾ ਮੌਸਮ ਸੀ।
ਹਾਂ, ਸਾਨੂੰ ਠਾ ਦਿੰਦੇ ਨਾ, ਸਾਨੂੰ ਠਾ ਦਿੰਦੇ ਸੀ ਨਾ।
ਅੱਜ ਪਹਿਲੇ ਦਿਨ ਇਹ ਜਿਹਾ ਹੋਇਆ ਕਿ ਮੈਨੂੰ ਵਿਹੜਾ ਨਹੀਂ ਸੁੰਬਰਨਾ ਪਿਆ। ਵੈਸੇ ਅੱਗੋਂ ਤਾਂ ਆਪਾਂ ਜ਼ਰੂਰ ਸੁੰਬਰਿਆ, ਆਹ ਵਾਲਾ ਤਾਂ ਸੁੰਬਰਨਾ ਪੈਂਦਾ ਹੀ ਆ।
ਹਾਂ, ਤੁਸੀਂ ਸਾਨੂੰ 4 ਵਜੇ ਉਠਾ ਦਿੰਦੇ, ਉਦੋਂ ਅਸੀਂ ਨਹਾ ਕੇ ਜਦੋਂ 6 ਵਜੇ ਜਾਂਦੇ ਹਾਂ, ਉਦੋਂ ਅਸੀਂ ਉਹ ਮੀਂਹ ਚ ਆ ਜਾਂਦੇ, ਫਿਰ ਅਸੀਂ ਹਨਾ ਆ
ਵੀ ਮੀਂਹ 'ਚ ਨਹਾ ਲੈਂਦੇ, ਮੀਂਹ 'ਚ ਨਹਾਉਣ ਨੂੰ ਤਾਂ ਮੀਂਹ 'ਚ ਤਾਂ ਮੈਂ ਤਾਂ ਆਪ ਨੀ ਨਿਕਲੀ ਉਦੋਂ 4 ਵਜੇ। ਫਿਰ ਬਈ ਪਸ਼ੂ ਕੱਲ੍ਹ ਤਾਂ ਦੇਖੀ ਮੈਂ ਇਹਨਾਂ ਨੂੰ ਕਿਹਾ ਸੀ ਕਿ ਉੱਧਰ ਬੰਨ੍ਹ ਦੋ, ਤੇ ਚੱਕ ਕੇ ਚੀਲੇ ਦੇ ਵਿੱਚ ਉੱਥੇ ਬੰਨ੍ਹ ਤੇ ਕੱਚੇ ਥਾਂ ਦੇ ਵਿੱਚ ਇਹਨਾਂ ਨੇ ਰਾਤ ਪਸ਼ੂ। ਤੇ ਫਿਰ ਸੁਬਾਹ ਜਦੋਂ ਮੈਂ 4:30 4:45 ਹੀ ਹੋ ਗਏ ਸੀ ਜਦੋਂ ਮੀਂਹ ਹਟਿਆ, ਵੀ ਮੈਨੂੰ ਜਾਗ ਆਈ ਵੀ ਮੀਂਹ ਹਟ ਗਿਆ ਸੀਗਾ। ਤੇ ਮੁੜ ਕੇ ਜਦੋਂ ਮੈਂ ਚੱਪਲਾਂ ਲਾਹ ਕੇ ਗਰਕ ਦੇ ਵਿੱਚ ਵੜ ਕੇ ਫੇਰ ਪਸ਼ੂ ਬੰਨੇ। ਜੇ ਉਹੀ ਗੱਲ ਕੱਲ੍ਹ ਵਾਲੇ ਥਾਂ ਤੇ ਪਸ਼ੂ ਹੁੰਦੇ ਤਾਂ ਵਧੀਆ ਮੈਂ ਸੌਖਾ ਧਾਰਾਂ ਵਗੈਰਾ ਕੱਢ ਲੈਂਦੀ। ਇੰਨੀਆਂ ਗਾਈਆਂ ਲਿਬੜੀਆਂ ਮਸਾਂ ਜਿਹੜਾ ਜਾਣੀ ਕਿ ਪਸ਼ੂਆਂ ਦਾ ਤਾਂ ਅੱਜ ਸੁਬਾਹ ਕੰਮ ਨਿਬੇੜਿਆ। ਮੀਂਹ ਜ਼ਰੂਰ ਆ ਗਿਆ ਸੀ ਪਰ ਪਸ਼ੂਆਂ ਦਾ ਔਖਾ ਹੋ ਗਿਆ ਸੀਗਾ ਕਿਉਂਕਿ ਚਿੱਕੜ ਚੀਲੇ ਦੇ ਵਿੱਚ ਖੜੇ ਸੀਗੇ। ਹਾਂਜੀ ਦੱਸੋ ਕੀ ਕਹਿੰਦੇ ਸੀ?
ਕੁਛ ਨਹੀਂ, ਕੁਛ ਨਹੀਂ।
ਹੁਣ ਕੁਛ ਨਹੀਂ, ਉਦੋਂ ਵਿੱਚ ਬੋਲੀ ਜਾਂਦੀ ਸੀ।
ਅੱਜ ਮੀਂਹ ਆਉਣਾ ਸੀ ਤਾਂ ਆਇਆ ਕਦੋਂ ਧੁੱਪ ਨਿਕਲ ਕੇ
ਆ ਗਿਆ, ਬਹੁਤ ਆ ਕੇ ਹਟੇ, ਸੁੱਤੇ ਪਏ ਸੀ ਉਦੋਂ ਆਪਾਂ ਸਾਰੇ ਜਦੋਂ ਮੀਂਹ ਆਇਆ ਗਾ। ਤੇ ਇਸ ਵੇਲੇ ਬੈਨ ਕੰਨੀ ਵੀ ਧਿਆਨ ਹੁੰਦਾ, ਬੈਨ ਦਾ ਟਾਈਮ ਹੁੰਦਾ। ਚੱਲ ਅੱਜ ਹੈਗਾ ਸ਼ਨੀਵਾਰ, ਕੱਲ੍ਹ ਨੂੰ ਸੰਡੇ, ਘਰੇ ਹੋਵਾਂਗੇ। ਬਾਕੀ ਅੱਜ ਆਪਾਂ ਇਸ ਤੋਂ ਬਾਅਦ ਆ ਕੇ ਹੀ ਆਪਾਂ ਵਲੌਗ ਕੰਟੀਨਿਊ ਕਰਾਂਗੇ।
ਫੋਨ ਤੇ ਲੱਗ ਜਾ।
ਬਾਕੀ ਟਾਈਮ ਵਗੈਰਾ ਦੇਣੇ, ਜੇ ਟਾਈਮ ਹੋਇਆ ਤਾਂ ਆਪਾਂ ਜ਼ਰੂਰ ਹੈ ਜਿਹੜਾ ਵਲੌਗ ਹੁਣੀ ਕੰਟੀਨਿਊ ਕਰਾਂਗੇ। ਇਹਨਾਂ ਨੂੰ ਹੱਥਾਂ ਨੂੰ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਤਾਂ ਝੋਨਾ ਵਗੈਰਾ ਜੋ ਤਾਂ ਵੈਸੇ ਕੀ ਹੋਣਾ।
ਪਤਾ ਨਹੀਂ,
ਕੱਲ੍ਹ ਦਾ ਤਰਪਾਲ ਵਗੈਰਾ ਸੁੱਕਣੀ ਪਾਈ ਜਾਂਦੀ ਸੀ ਤੇ ਦੇਖੋ ਐਂ ਗੁਲਗੁਲਿਆਂ ਵਰਗੇ ਹੱਥ ਹੋ ਗਏ, ਖਾਰਸ਼ ਹੋਣ ਲੱਗ ਜਾਂਦੀ ਆ।
ਖੁਰਕੀ ਲੜੀ ਜਾਂਦੀ ਆ, ਸਾਰੀ ਰਾਤ ਦੀ ਖੁਰਕੀ ਲੜੀ ਜਾਂਦੀ ਆ। ਇੱਥੇ ਆ ਅੱਖ 'ਚ ਵੀ ਹੋ ਗਿਆ, ਇੱਥੇ ਵੀ ਆ ਅੱਖ ਦੇ ਵਿੱਚ ਵੀ।
ਮੈਂ ਤੁਹਾਨੂੰ ਕਿਹਾ ਤਾਂ ਸੀ ਵੀ ਤੁਹਾਡੀ ਅੱਖ ਵੀ ਸੁੱਜੀ ਹੈ ਤੇ ਤੁਸੀਂ ਇੰਜੈਕਸ਼ਨ ਲਵਾਉਣਾ ਸੀ।
ਹਾਂ ਹਾਂ, ਹੁਣ ਪਤਾ ਲੱਗਦਾ ਅੱਖ ਦਾ ਵੀ ਹੌਲੀ ਹੌਲੀ। ਉਹ ਆਂਦਾ ਕਿ ਨਹੀਂ, ਇਹ ਉਹਦੇ ਨਾਲ ਕੱਲੀ ਨਾਲ ਠੀਕ ਹੋ ਜਾਊਗਾ ਡਾਕਟਰਾਂ ਦਾ।
ਆ ਦੇਖ ਜਿਵੇਂ ਭਰਿੰਡਾਂ ਲੜੀਆਂ ਹੁੰਦੀਆਂ ਨੇ, ਦੇਖ ਹੀ ਰਿਹਾ ਹੱਥ ਇਧਰ ਵੀ ਆਈ ਆ, ਆਹ ਦੇਖ ਕਿਵੇਂ ਆਹ ਚੀਜ਼ਾਂ ਕਿੰਨੀਆਂ ਸੁੱਜ ਗਈਆਂ।
ਹੋਰ ਪਤਾ ਹੀ ਨਹੀਂ, ਰਾਤ ਦੀ ਖੁਰਕ ਹੋਣ ਲੱਗੀ ਆ, ਰਾਤ ਦਾ ਹੀ ਹੋਇਆ।
ਮੰਮੀ ਤੋਂ ਰੋਟੀਆਂ ਪੱਕਾ ਲੇਟ ਹੋ ਜਾ।
ਹੁਣ ਸਾਰੇ ਕਿਤੇ ਹੋਣ ਲੱਗ ਗਈ, ਪਹਿਲਾਂ ਅਗਲੇ ਹੱਥਾਂ 'ਤੇ ਸੀ ਰਾਤ ਦਾ, ਹੁਣ ਪੈਰਾਂ ਤੇ ਵੀ ਹੋਈ ਜਾਂਦੀ ਆ।
ਹੂੰ
ਪੈਰਾਂ ਤੇ ਵੀ ਆ, ਧੌਣ ਦੇ ਵਿੱਚ ਵੀ, ਇੱਥੇ ਵੀ ਧੱਫੜ ਹੋ ਗਏ, ਦੇਖੀ।
ਇਹ ਕੁਛ ਲੜਿਆ ਹੈ।
ਮੰਮੀ ਲਾਤੀ ਬੰਦ ਹੋਈ।
ਪਤਾ ਨੀ ਕੀ ਹੋ ਗਿਆ ਇਹਨਾਂ ਦੇ, ਡਾਕਟਰ ਕੋਲ ਗਏ ਵੀ ਸੀਗੇ ਤੇ ਡਾਕਟਰ ਨੇ ਇਕੱਲੀ ਗੋਲੀ ਦੇਤੀ, ਇੰਜੈਕਸ਼ਨ ਲਵਾਓ, ਆਏ ਨਹੀਂ ਲੋਟ ਆਉਂਦਾ।
ਮੈਂ ਡਾਕਟਰ ਨੂੰ ਲਾਉਣਾ ਹੁਣ ਵੀ ਐਂ ਨੀ ਲੋਟ ਆਉਂਦਾ ਵੀ ਇੰਜੈਕਸ਼ਨ ਲਾ ਕੇ ਜਾ ਫਿਰ ਇਹਦਾ ਜੇ ਆਰਾਮ ਆ ਜਾਵੇ।
ਕੰਮ ਕਾਰ ਕਰਨੇ ਹੁੰਦੇ ਆ ਕਿ ਮੁੜ ਕੇ ਔਖਾ ਹੋ ਜਾਂਦਾ। ਲਓ ਜੀ, ਆਪਾਂ ਆ ਗਏ ਸੀ ਸਕੂਲ ਤੋਂ ਤੇ ਚਾਹ ਪਾਣੀ ਹਜੇ ਆਪਾਂ ਪੀਣਾ, ਤੇ ਮੈਂ ਕਿਹਾ ਚੱਲ ਆਪਾਂ ਵੀ, ਬੱਚਿਆਂ ਨੇ ਇੰਨੀ ਖੁਸ਼ੀ ਦੇ ਨਾਲ ਦਿੱਤੇ ਨੇ ਕਾਰਡ ਹਨਾ, ਤਾਂ ਆਪਾਂ ਵਲੌਗ ਬਣਾਉਣਾ ਬਣਦਾ ਹੈਗਾ। ਤੇ ਸਮਰੀਤ ਦੇ ਵੈਸੇ ਬਰਥਡੇ ਟੱਪੇ ਨੂੰ ਤਾਂ ਬਹੁਤ ਦਿਨ ਹੋ ਗਏ, 26 ਦਾ ਸੀਗਾ ਤੇ ਅੱਜ ਤਰੀਕ ਹੋ ਗਈ ਹੈ 3, ਤੇ ਬੱਚੇ ਨੇ ਜਿਹੜੇ ਅੱਜ ਇਹਨਾਂ ਨੂੰ ਕਾਰਡ ਬਣਾ ਕੇ ਦਿੱਤੇ ਹੈਪੀ ਬਰਥਡੇ ਦੇ, ਬਹੁਤ ਸੋਹਣੇ ਆ। ਆ ਜੋਬਨ ਦਾ,
ਆ ਦੇਖਣ ਤੋਂ ਪਿੱਛੇ ਮੈਂ ਨਾ, ਹਾਂ, ਦੇਖਣ ਤੋਂ ਬਣਾਓ।
ਜੋਬਨ ਆ।
ਹਾਂ, ਜੋ ਬੰਦਾ, ਹਾਂ, ਜੋਬਨ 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 ਆ ਮੈਂ ਲਿਖਿਆ thank you my best
ਆ ਦੇਖ, ਆ ਦੇਖ ਬੇਟੇ ਲਿਖਿਆ ਫੋਰ ਲਿਖ ਰੱਖਿਆ, ਫਰੋਮ ਹੁੰਦਾ my best friend. ਡੱਬੇ 'ਚ ਡੱਬਾ, ਡੱਬੇ 'ਚ ਕੇਕ ਤੇ ਮੇਰੀ ਸਹੇਲੀ ਲਾਖੋਂ ਮੇਕ। ਵਿੱਚ ਹੀ ਤਾਂ ਬੱਚੇ ਨੇ ਹਿੰਦੀ ਕਰਤੀ ਤੇ ਵਿੱਚ ਹੀ ਕਰਤੀ Punjabi.
Punjabi
Rice rice rice, my best friend Samreet. Nice ਜੀ, ਵੈਰੀ ਨਾਈਸ ਹੈ।
Very nice.
Okay, ਇਹ ਕਿਹੜੇ ਬੱਚੇ ਨੇ ਦਿੱਤਾ? ਇਹ ਦਿੱਤਾ ਗਾ ਖੁਸ਼ਪ੍ਰੀਤ ਨੇ। ਇਹ ਕਿਹੜੇ ਬੱਚੇ ਨੇ ਦਿੱਤਾ? ਇਹ ਦਿੱਤਾ ਗਾ ਇਹ ਤਾਂ ਤੁਹਾਡਾ ਨਾਮ ਹੀ ਹੈਗਾ, ਜੋਬਨ ਦਾ ਹੀ ਹੈ ਫਿਰ ਤਾਂ।
ਅਮਨ ਪਿੱਛੇ ਦੇਖ। ਅੱਛਾ, ਜੋ ਬੰਦਾ ਹੁਣ ਕਿੰਨਾ ਸੋਹਣਾ ਲਿਖਿਆ ਤੇ ਆ ਖੁਸ਼ਪ੍ਰੀਤ ਦਾ ਤੇ ਆ ਵੀ ਖੁਸ਼।
ਚਲੋ ਭਾਈ, ਬੱਚਿਆਂ ਨੇ ਦਿੱਤੇ, ਚਾਹੇ ਲੇਟ ਹੀ ਸਹੀ ਹਨਾ, ਖੁਸ਼ੀ ਨਾਲ ਬਣਾ ਕੇ ਦਿੱਤੇ ਆ, ਬਹੁਤ ਸੋਹਣੇ ਆ।
ਮੰਮੀ ਕਾ
ਸਮਰੀਤ ਕੌਰ ਦੇਖ ਰਹੀ ਹੈ, ਨਵਰੀਤ ਕੌਰ। ਹਾਂਜੀ, ਕੱਲ ਕੋ ਸੰਡੇ ਹੈ।
ਮੈਂ ਤਾਂ ਅੱਜ
ਚਲੋ ਅੱਜ ਇਹਨਾਂ ਨੇ ਆਨਸਰ ਬੈਗ ਰੱਖਤੇ ਵੀ ਕਹਿੰਦੇ ਚੱਲ ਕਿਹੜਾ ਵਰਕ ਕਰਨਾ।
ਇਹਨੇ ਤਾਂ ਨਾ ਸਾਰਾ ਕੰਮ ਆਪਦੇ
ਮੈਂ ਵੀ ਇਹਨਾਂ ਨੂੰ ਕਹਤਾ ਵਰਕ ਵਗੈਰਾ ਚੱਲ ਅੱਜ ਨਾ ਕਰੋ, ਕੱਲ ਨੂੰ ਕਰ ਲਿਓ, ਕੱਲ ਨੂੰ ਸੰਡੇ।
ਮੈਂ ਨਾ ਮੰਮਾ ਇਹਨਾਂ ਨੇ ਆਪਦਾ ਸਾਰਾ ਕੰਮ ਸਕੂਲ 'ਚ ਹੀ ਕਰ ਲਿਆ ਸੀ।
ਕਿਹਨੇ?
ਇਹਨੇ ਨਹੀਂ।
ਤੁਸੀਂ?
ਹਾਂ, ਜੇ ਮੈਡਮ ਨੇ ਦੇਖ ਲਿਆ ਫੇਰ ਆ ਮੈਮ ਨੇ ਇੱਕ ਵਾਰ ਵੀ ਨਹੀਂ ਦੇਖਿਆ ਮੇਰੇ।
ਠੀਕ ਹੈ। ਅੱਛਾ, ਮੈਡਮ ਕੋਲ ਵਲੌਗ ਜਾਊਗਾ ਜੀ।
ਤੇ ਹੁਣ ਮੈਡਮ ਨੂੰ ਜਾਊਗਾ ਜੀ। ਕੋਈ ਜੀ ਨਹੀਂ, ਜੇ ਮੈਡਮ ਨੇ ਪੁੱਛਿਆ ਫੇਰ
ਹੁਣ ਸਮਰੀਤ ਦੀ ਬੋਲਤੀ ਬੰਦ। ਲੜ ਪੰਗਾ, ਬਸ ਆਏਂ ਹੀ ਲੜ ਪੈਂਦਾ ਮਿੰਟ ਵਿੱਚ ਦੀ। ਇਹ ਕੁੜੀਆਂ ਇੰਨੀਆਂ ਖਰਾਬ ਹੈ। ਚਲੋ ਚਾਹ ਪੀਏ ਆਪਾਂ। ਆ ਟਿਫਨ ਵਗੈਰਾ ਚੱਕ ਕੇ ਆਪਦੇ ਬਾਹਰ ਰੱਖ ਕੇ ਆਓ।
ਮੈਂ ਦੀ ਫਰੈਂਡ ਨੂੰ ਦੱਸਿਆ ਸੀ, ਹਾਂ, ਮੈਂ ਦੱਸਿਆ ਸੀ ਹਨਾ, ਜਦੋਂ ਇਹ ਮੈਨੂੰ ਹਨਾ, ਜਦੋਂ ਮੈਂ ਇਹਨੂੰ ਮਾਰਦੀ ਹਾਂ ਨਾ ਤਾਂ ਮੈਂ ਨੱਪ ਹੀ ਲੈਂਦੀ ਆ।
ਆਈ ਆ। ਹਾਂਜੀ, ਟਾਈਮ ਹੋ ਗਿਆ 5:30 ਦਾ ਤੇ ਅੱਜ ਮੌਸਮ ਕੁਛ ਕੁ ਠੰਡਾ ਹੈ। ਜਿਵੇਂ ਕਿ ਅੱਜ ਸਵੇਰ ਜਲਦੀ 4 ਵਜੇ ਮੀਂਹ ਆਇਆ ਸੀ, ਉਦੋਂ ਬਾਅਦ ਸਾਰਾ ਦਿਨ ਬੱਦਲਵਾਈ ਤੇ ਵਧੀਆ ਹਵਾ ਵਗੈਰਾ ਜਿਹੜੀ ਚੱਲਦੀ ਰਹੀ ਹੈ। ਹੁਣ ਥੋੜੀ ਜਿਹੀ ਹਵਾ ਰੁਕੀ ਹੈ ਤੇ ਮੀਂਹ ਦੇ ਚੱਲਦੇ ਦੌਰਾਨ ਤੇ ਆਪਾਂ ਪਲਾਨ ਬਣਾਇਆ ਅੱਜ ਖੀਰ ਪੂੜੇ ਬਣਾਉਣ ਦਾ।
ਤੇ ਇੱਧਰ ਮੈਂ ਧਾਰਾਂ ਵਗੈਰਾ ਕੱਢ ਲਿਆ, ਕੱਪੜਿਆਂ ਦਾ ਜਿਹੜਾ ਆਪਣਾ ਕੰਮ ਚੱਲਦਾ ਹੀ ਰਹਿਣਾ।
ਹਾਂ।
ਤੇ ਉੱਧਰ ਮੰਮੀ ਬਣਾ ਰਹੀ ਹੈ ਖੀਰ, ਨਾਲੇ ਬਣਾਵਾਂਗੇ ਪੂੜੇ।
ਦਾ ਮੰਮੀ, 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 ਬੀਬੀ ਜੀ ਇੱਕ ਖੋਪਾ ਕੁੱਟੀ ਜਾਂਦਾ, ਇੱਕ ਖੋਪਾ ਤੇ ਇੱਕ ਬਦਾਮ।
ਹਾਂਜੀ, ਬੀਬੀ ਕਰਦੇ ਆ ਖੀਰ ਚ ਪਾਉਣਾ ਮਟੀਰੀਅਲ, ਬਦਾਮ ਐਂਡ ਖੋਪਾ। ਮਾੜੇ ਜਿਹੇ ਤਾਂ ਉਹ ਕੱਟ ਦੋ, ਇੰਨੇ ਬਰੀਕ ਕਾਹਤੋਂ ਕੱਟਦੇ ਆ?
ਮੈਂ ਇੱਕ ਖਾ ਲਿਆ। ਖੋਪਾ ਤਾਂ ਖਾਧਾ ਵੀ ਨਹੀਂ ਜਾਂਦਾ ਮੰਮੀ।
ਇਹਨੂੰ ਰਜਾ ਕੇ ਕਰਨਾ ਤਾਂ ਜਿਵੇਂ ਕਹਿੰਦੇ ਹੁੰਦੇ ਆ ਪੰਜੀਰੀ ਵਿੱਚ ਬਦਾਮ ਬਦੂਮ ਸਾਫ਼ ਤੇ ਪਾਏ ਹੋਣ ਭਾਈ, ਪਤਾ ਲੱਗੇ ਵੀ ਸਮਾਨ ਪਾਇਆ ਉਹ ਗੱਲ।
ਮੰਮੀ, ਖੋਪਾ ਤਾਂ ਖਾਧਾ ਵੀ ਨਹੀਂ ਜਾਂਦਾ।
ਤੇ ਇਹਦੇ ਚ ਆਪਾਂ ਰਜਾਉਣ ਨੂੰ ਕੀ ਹੈ ਬਦਾਮਾਂ ਦਾ। ਖੀਰ ਆਪਣੀ ਬਣ ਰਹੀ ਹੈ ਤੇ ਇੱਧਰ ਹੋ ਰਿਹਾ ਆਟਾ ਤਿਆਰ। ਇਹ ਭਿਉਂਤਾ ਗੁੜ,
ਖੀਰ ਬਣਨੀ ਆ।
ਪਰ ਐ ਨੀ ਪਤਾ ਆਪਣਾ ਗੁੜ ਐਤਕੀ ਲਾਲ ਜਿਹਾ ਨੀ ਹੈਗਾ, ਕਿਹੋ ਜਿਹੇ ਬਣਨਗੇ। ਲਾਲ ਗੁੜ ਹੋਵੇ ਤਾਂ ਲਾਲ ਲਾਲ ਬਣਦੇ ਆ ਸੋਹਣੇ ਪੂੜੇ, ਤੇ ਪਤਾ ਨਹੀਂ ਐਤਕੀ ਹੋਰ ਹੀ ਆ ਥੋੜਾ ਜਿਹਾ। ਚਲੋ ਜੇ ਆਪਾਂ ਤਾਂ ਆਪਦੇ ਕੰਮ ਧੰਦੇ ਜਲਦੀ ਜਲਦੀ ਨਿਬੇੜ ਲਈਏ, ਫਿਰ ਬਣਾਵਾਂਗੇ ਖੀਰ ਪੂੜੇ ਤੇ ਤੁਹਾਡੇ ਨਾਲ ਵੀ ਆਪਣੀ ਰੈਸਪੀ ਹੈ ਜਿਹੜੀ ਸ਼ੇਅਰ ਕਰਾਂਗੇ।
ਲਾਲ ਗਲਾ ਪੀ ਲਿਆ ਕਰਨਗੇ।
ਅੱਗੇ ਨਾਲ ਤਾਂ ਘਟ ਗਈ ਹਨਾ।
ਲੱਗਦਾ
ਹੈ ਹੀ ਮੈਂ ਤਾਂ ਨਹੀਂ ਤਰਸੇਮ ਨੂੰ ਫੇਰ ਵਿਖਾਇਆ ਹੁਣ।
ਪਤਾ ਨਹੀਂ ਸਮਝ ਨਹੀਂ ਆਉਂਦੀ ਕੀ ਇੰਜੈਕਸ਼ਨ ਵਗੈਰਾ ਵੀ ਲਵਾ ਲਏ,
ਉਹ ਦੋ ਇਹਨਾਂ ਕਈਆਂ ਸੀ ਨਾ ਉੱਥੇ ਪੰਨੇ ਦਵਾਈ ਉਹ ਉੱਥੇ।
ਮੰਨ ਲੈ।
ਡੈਡੀ,
ਗੁਲਗੁਲਿਆਂ ਵਰਗੇ ਹੱਥ ਹੋ ਗਏ, ਕੋਈ ਸਮਝ ਨਹੀਂ ਆਈ ਕੀ ਕਰਿਆ ਕੀ ਨਾ।
ਇਹ ਗੁਲਗੁਲਾ ਖਾ ਲਓ। ਗੁਲਗੁਲੇ ਬਣਾ ਡੈਡੀ, ਡੈਡੀ, ਆ ਤਦ ਕੋ ਖੇਲਾ।
ਗੁਲਗੁਲੇ ਖਾ ਲਓ। ਲੈ ਖੇਡ ਕਿੱਥੋਂ ਲਵੇ, ਉਹਦੇ ਤੇ ਹੱਥ ਦੁਖੀ ਜਾਂਦੇ ਆ, ਸੁੱਜੇ
ਹੱਥ ਤਾਂ ਸੁੱਜੇ ਪਏ ਆ।
ਹੱਥ
ਪਏ ਆ।
ਇਹ ਤਾਂ ਖੁਸ਼ ਹੋਈ ਜਾਂਦੀ ਹੈ।
ਬਾਲਾ ਹੱਥਾਂ ਦੇ ਹੱਥ ਨਾਲ ਕਿਹੜਾ ਭੱਜਣਾ।
ਲੈ।
ਲੈ ਤੇ ਜਦ ਬੰਦੇ ਦਾ ਦੁਖਦਾ ਹੁੰਦਾ ਉਦੋਂ ਤਾਂ ਫਿਰ ਕੁਛ ਵੀ ਨਹੀਂ ਚੰਗਾ ਲੱਗਦਾ ਹੁੰਦਾ।
ਤੂੰ ਆਪ ਕਿਵੇਂ ਕਰਦੀ, ਤੂੰ ਫਿਰ ਸਕਦਾ ਹੁੰਦਾ। ਇਹਨੇ ਆ ਸਾਡਾ ਵੀ ਤੂੰ ਬਾਤਾ ਕਿੱਥੇ ਜਾਣਾ ਜੋ।
ਕੱਲ ਨੂੰ ਫ੍ਰੀ ਹੋਵੋਗੇ ਤੁਸੀਂ? ਅੱਜ ਡੈਡੀ ਘਰੇ ਆ, ਦੇਖ ਕਿਵੇਂ ਮਸਤੀ ਚੜੀ ਹੋਈ ਹੈ। ਕੱਲ ਨੂੰ ਫ੍ਰੀ ਹੋ?
ਜੇ ਤਾਂ ਠੀਕ ਹੋਇਆ ਤਾਂ ਫ੍ਰੀ ਨਹੀਂ ਹੁੰਦੇ, ਜੇ ਠੀਕ ਹੋਏ ਤਾਂ ਫ੍ਰੀ, ਨਾ ਠੀਕ ਹੋਏ ਤਾਂ ਫ੍ਰੀ ਹੋਵੇ।
ਆ ਤਜਰਬਾ ਸਾਡੇ, ਜੇ ਤਾਂ ਕਹਿੰਦੇ ਠੀਕ ਨਾ ਹੋਏ ਫਿਰ ਤਾਂ ਮੈਂ ਘਰੇ ਹੋਊਂਗਾ, ਜੇ ਠੀਕ ਹੋ ਗਏ ਫਿਰ ਖੇਤਾਂ ਦੇ ਕੰਮ ਕਰ। ਮੈਂ ਭੂਆ ਜੀ ਕੇ ਜਾਣਾ ਸੀ।
ਹੁਣ ਸਿੱਧਾ ਆਊਗਾ ਇਹ। ਇੱਥੋਂ ਚੱਲਿਆ ਕੰਮ, ਮੈਨੂੰ ਇਹ ਲੱਗਦਾ ਜਿਵੇਂ ਆਹ ਚੀਜ਼ਾਂ ਦਾ ਕੰਮ ਚੱਲਿਆ ਹੋਇਆ।
ਇੱਥੋਂ ਕੀ ਕਹਿੰਦੇ ਹੁੰਦੇ, ਇੱਥੋਂ ਉੱਠੀ ਹੈ।
ਆਈ
ਨਹੀਂ ਵੇਖ ਤਾਂ ਸਹੀ।
ਹਾਂ, ਮੈਂ ਤਾਂ ਆਪ ਦੇਖ ਰਹੀ ਹਾਂ।
ਤੇ ਮਾਮਾ ਦਾ ਤੇ ਮਾਮਾ ਉਹਦੇ ਕੋਠੇ ਆ। ਇੱਥੋਂ ਨੇਰੀ ਉੱਠੀ ਆ, ਇੱਥੋਂ ਇੱਥੋਂ ਬੈਲੋ ਬਣੀ ਆ।
ਵੈਲੋ, ਪੰਜਾਬੀ ਵਰਡਿੰਗ ਵੈਲੋ।
ਹੂੰ। ਹੂੰ। ਕਿਉਂ ਭਾਈ?
ਉਹ ਵੀ ਮੰਮੀ ਕਰ ਰਹੀ ਹੈ ਆਟਾ ਤਿਆਰ। ਆਪਾਂ ਵੀ ਜਾਂਦੇ ਸੀਗੇ ਮੰਮੀ ਦਾ ਬਲੌਗ ਬਣਾਉਣ, ਫਿਰ ਮੈਂ ਕਿਹਾ ਥੋੜੀ ਜਿਹੀ ਕਲਿੱਪ ਇਹਨਾਂ ਦੀ ਲੈ ਲਈਏ।
ਚੁੱਲ੍ਹੇ ਤੇ ਬਣਾਊ, ਚੁੱਲ੍ਹੇ ਤੇ ਬਣਾਊਗੇ।
ਗੈਸ ਤੇ, ਚੁੱਲ੍ਹੇ ਤੇ ਅੰਗੀਠੀ ਗਿੱਲੀ ਹੋਣ ਕਰਕੇ ਨਾ ਅੱਗ ਨਹੀਂ ਮੱਚਦੀ ਹੈਗੀ ਗੀ।
ਮੰਮਾ, ਅਸੀਂ ਉੱਪਰ ਜਾ ਰਹੇ ਹਾਂ।
ਮੈਨੂੰ ਲੱਗਦਾ ਉਹ ਪੱਠੇ ਲੈਣ ਜਾ ਤਾਂ ਵੜਿਆ ਸੱਟ ਕਾਲੇ ਦੇ ਤੇ ਉਹ।
ਆ ਲਿਆ।
ਪਾਪਾ।
ਹਾਂ, ਇੱਕ ਦਿਨ ਕਿਹਾ ਸੀ ਉਹ ਦਾਣਾ ਰਲ ਜਾਂਦਾ, ਫਿਰ ਏਡੀ ਕਿੱਡੀ ਕੁ ਗੱਲ ਆ।
ਨੂੰ ਕਾ ਹੁੰਦਾ ਤੂੜੀ ਪਾਓ।
ਹਾਂਜੀ, ਕੀ ਕਰੀ ਜਾਂਦੇ ਹੋ? ਸੱਟ ਖਾ ਲੇਂਗੀ, ਨੀਚੇ ਉਤਰ ਜਾ।
ਮੈਂ ਪਹਿਲੀ ਗੱਲ ਸੱਚੀ ਖਾਈ।
ਅੱਛਾ। ਲਓ, ਜਿਵੇਂ ਮੈਂ ਕੱਲ ਟਾਲਾ ਵੱਟਿਆ ਸੀ, ਮੈਂ ਕਿਹਾ ਲਾਲ ਜਿਹਾ ਗੁੜ ਹੈ ਨਹੀਂਗਾ, ਪਰ ਉਹ ਨਾ ਉਸ ਗੁੜ ਦਾ ਫਿਰ ਪੂੜੇ ਬਣਾਉਣ ਲੱਗ ਗਈ, ਕਿਉਂਕਿ ਅੱਜ ਤਾਂ ਮਾੜਾ ਮੋਟਾ ਜਿਹਾ ਮੌਸਮ ਠੀਕ ਹੈ, ਇਹ ਵੀ ਧੁੱਪ 'ਚ ਚੰਗੇ ਨਹੀਂ ਲੱਗਦੇਗੇ। ਅੱਜ ਮੌਸਮ ਕੁਛ ਠੰਡਾ ਸੀ, ਤਾਂ ਕਰਕੇ ਆ ਦੇਖੋ ਆਟਾ ਜਿਹੜਾ ਇਦਾਂ ਜਿਹਾ, ਯਾਨੀ ਕਿ ਹੋਰ ਹੀ ਕਲਰ ਜਾ ਰਿਹਾ ਹੈਗਾ, ਬਰਾਊਨ ਜਿਹਾ। ਇਹਦੇ ਵਿੱਚ ਪਾਇਆ ਆਪਾਂ ਸੌਂਫ।
ਸੌਂਫ ਪਾਤੀ ਇਹ 'ਚ, ਉਹ ਚ ਕਾਜੂ ਬਦਾਮ।
ਇਹਦੇ ਤਾਂ ਨੀ ਮਿੱਠਾ ਸੋਡਾ ਪਾਉਂਦੇ ਹੁੰਦੇ?
ਨਾ।
ਪੂੜਿਆਂ 'ਚ?
ਨਾ, ਮਿੱਠਾ ਸੋਡਾ ਤਾਂ ਨਹੀਂ ਪਾਉਂਦੇ।
ਇਹ ਤਾਂ ਵੈਸੇ ਹੀ ਉਹ ਬਣ ਜਾਂਦੇ ਹੁੰਦੇ।
ਇਹ ਗੁੜ ਹੀ ਮਿੱਠੇ ਸੋਡੇ ਵਾਲਾ ਹੁੰਦਾ।
ਹਾਂ, ਪਰ ਗੁੜ ਦੇ ਵਿੱਚ ਸੋਡਾ ਹੁੰਦਾ ਹੀ ਹੈਗਾ। ਤੇ ਇੱਥੇ ਕਹਿੰਦੇ ਗੈਸ ਤੇ ਬਣੂਗੀ ਕਿ ਨਹੀਂ ਤਾਂ ਆਪਾਂ ਵਧੀਆ ਵਲੌਗ ਬਣਾਉਂਦੇ ਬਾਹਰ ਅੰਗੀਠੀ ਤੇ, ਬਸ ਮੀਂਹ ਦੇ ਵਿੱਚ ਗਿੱਲੀ ਹੋਣ ਕਰਕੇ ਤੇ ਅੰਦਰ ਹੀ ਬਣਾਵਾਂਗੇ। ਚਲੋ ਜੀ, ਉਹਨੇ ਹੁੰਦਾ ਆਟਾ ਤਿਆਰ ਤੇ ਮੈਂ ਵੀ ਉਧਰ ਆਪਣੇ ਕੱਪੜਿਆਂ ਦਾ ਕੰਮ ਨਿਬੇੜਿਆ ਵਾਂ, ਫੇਰ ਬਣਾਉਣੇ ਆਂਗੇ। ਕੀ ਗੱਲ ਆ ਪੁੱਤ, ਕਿਉਂ ਡਾਹਣੀਆਂ ਤੋੜੀ ਜਾਂਦੀਆਂ? ਨੀਚੇ ਆ ਜਾ। ਮੈਂ ਲਈ ਖੀਰ ਪਾ ਕੇ ਦੇਖਦੇ ਹਾਂ ਮਿੱਠਾ ਬਣ
ਬਣ ਗਈ।
ਖਾਇਆ ਮੰਮੀ।
ਗਈ। ਕਸਟਰਡ ਪਾ ਕੇ, ਬਦਾਮ ਪਾ ਕੇ, ਹੋਰ ਕੀ ਪਾਇਆ?
ਅੱਖਾਂ ਨਹੀਂ ਬਣੀਆਂ ਨਹੀਂ ਚੱਲਦਾ, ਪਾਣੀ ਚ ਭਿਉਂਦੇ।
ਚਿੱਚੜ ਜੇ ਕੀ ਕਰਨੇ ਆ?
ਵਧੀਆ ਬਣ ਜਾਂਦੀ ਫੁੱਲ ਫੁੱਲ ਕੇ। ਹਾਂ, ਦੇ ਕੇ ਗਈ ਸੀ ਉਦੋਂ
ਮਿੱਠਾ ਠੀਕ ਆ ਨਾ, ਬਾਹਲਾ ਮਿੱਠਾ ਕਰਕੇ ਪੂੜੇ ਹੋਣਗੇ।
ਮੰਮਾ, ਮੈਨੂੰ ਵੀ, ਮੈਨੂੰ ਵੀ, ਮੈਨੂੰ ਵੀ। ਦੰਦ।
ਸਹੀ ਜਾਂਦਾ ਤੇ ਮੁੜ ਕੇ ਜਿਹੜਾ ਹੁੰਦਾ
ਚੱਲ ਭਾਈ, Bye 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 bye.
ਐ ਨੱਪ ਕੇ।
Okay.
ਦੇਖੋ ਇਹ ਨਵੂ, ਸਿਮੂ, ਰੱਬ ਦੇ ਘੋੜੇ ਭੱਜੇ ਫਿਰਦੇ ਕਿੰਨੇ। ਦੇਖੇ ਮੈਂ ਨਾ ਬੱਦਲ ਦਿਖਾਉਣਾ ਸੀਗਾ, ਇੰਨਾ ਕੁ ਜ਼ਿਆਦਾ ਘੈਂਟ ਆ। ਇੱਧਰ ਦੇਖੋ ਫੇਰ ਬਣ ਕੇ ਆ ਗਿਆ ਕਾਲਾ ਕੋਰ। ਪਹੁੰਚ ਗਏ ਆਪਣੀ ਮੇਨ ਜਗ੍ਹਾ ਤੇ। ਚਾਰੇ ਪਾਸੇ ਆ ਜਿਹੜਾ ਬੱਦਲ ਬਣ ਚੁੱਕਿਆ, ਪਰ ਆਪਾਂ ਪੱਠੇ ਆ ਜਿਹੜੇ ਇੱਕ ਇੱਕ ਟੋਕਰਾ ਸੈੱਟ ਤਾਂ ਵੀ ਤੜਕੇ ਜੇ ਪਾਉਣੇ ਔਖੇ, ਫਿਰ ਉੱਠਣ ਸਾਰ ਆਪਾਂ ਪਸ਼ੂ ਬੰਨ੍ਹਦੇ ਨੇ। ਦੇਖੋ ਸ਼ਾਇਦ ਮੀਂਹ ਆਵੇਗਾ, ਕਿਉਂਕਿ ਕਹਿੰਦੇ ਨੇ ਹੁੰਦੇ ਰੱਬ ਦੇ ਘੋੜੇ ਆ ਜਿਹੜੇ ਉਹ ਉੱਡੇ ਫਿਰਦੇ ਨੇ। ਕਹਿੰਦੇ ਹੁੰਦੇ ਜਦੋਂ ਇਹ ਉੱਡਦੇ ਆ ਉਦੋਂ ਮੀਂਹ ਆਉਂਦਾ ਹੁੰਦਾ। ਤੇ ਦੇਖੋ ਵੈਸੇ ਹੁਣ ਤਾਂ ਕਹਿ ਰਹੇ ਆ 4-5 ਦਿਨ ਮੀਂਹ।
ਬੀਬੀ ਨੇ ਅੱਜ ਕੋਈ ਸਬਜ਼ੀ ਨਹੀਂ ਕੱਟਣੀ ਸੀ ਕਿਉਂਕਿ ਖੀਰ ਪੂੜਿਆਂ ਦੇ ਕਰਕੇ ਵਿਹਲੇ ਅੱਜ। ਮੈਂ ਪ੍ਰੈਸ ਲਾਈ ਸੀ, ਦੇਖ ਕੇ ਆਉਣੀ ਆ ਕਿਤੇ ਛੱਡੀ ਨਾ ਪਈ। ਮੈਨੂੰ ਬੜਾ ਡਰ ਲੱਗਦਾ। ਮੈਂ ਇੱਕ ਵਾਰੀ ਨਾ ਪ੍ਰੈਸ ਚੱਲਦੀ ਛੱਡ ਕੇ ਤੇ ਮੈਂ ਭੁੱਲ ਗਈ ਤੇ ਮੈਂ ਮੰਡੀ ਚਲੀ ਗਈ ਤੇ ਮੁੜ ਕੇ ਭਾਈ ਸ਼ੁਕਰ ਆ ਬੰਦ ਹੈ, ਪੜਾਕੇ ਪੈ ਗਏ ਤਾਰਾਂ ਦੇ ਪ੍ਰੈਸ ਦੇ। ਉਦੋਂ ਦੀ ਮੈਂ ਬਹੁਤ ਜ਼ਿਆਦਾ ਡਰਦੀ ਹਾਂ ਵੀ ਪ੍ਰੈਸ ਨਾ ਕਿਤੇ ਹੋ ਰਹਿ ਜੇ ਖੁੱਲੀ। ਲਓ ਜੀ, ਖੀਰ ਹੈ ਜਿਹੜੀ ਆਪਣੀ ਬਦਾਮਾਂ ਵਾਲੀ ਬਣ ਕੇ ਤਿਆਰ ਹੈ ਤੇ ਇਹਨਾਂ ਨੂੰ ਆਪਾਂ ਪਾ ਦਿੰਦੇ ਭਾਂਡਿਆਂ ਦੇ ਵਿੱਚ, ਠਰ ਜੂਗੀ ਕਿਉਂਕਿ ਠੰਡੇ ਹੀ ਜਿਹੜੇ ਪੂੜੇ ਸਵਾਦ ਲੱਗਦੇ ਆ। ਆਪਾਂ ਖੀਰਾ ਦੇਖੋ, ਤੁਹਾਨੂੰ ਦਿਖਦਾ ਹੋਊਗਾ, ਭਾਫਾਂ ਨਿਕਲ ਰਹੀਆਂ, ਗਰਮ ਹੈ ਹਜੇ ਖੀਰ। ਤੇ ਆਪਾਂ ਬਾਟੀਆਂ 'ਚ ਪਾ ਕੇ ਰੱਖ ਦਿੰਦੇ ਹਾਂ, ਠਰ ਜੂਗੀ ਤੇ ਨਾਲ ਦੀ ਨਾਲ ਆਪਾਂ ਚੈੱਕ ਕਰਾਉਣੇ ਪੂੜੇ। ਲਓ, ਦੂਜੀ ਸਾਈਡ ਆਪਣੇ ਬਣ ਰਹੇ ਆ ਪੂੜੇ। ਵਾਹਵਾ ਬਣਾ ਲਈ। ਆਪਾਂ ਉੱਧਰ ਚਲੇ ਗਏ ਸੀਗੇ ਪਸ਼ੂਆਂ ਵੱਲ। ਹੁਣ ਜਿਹੜੇ ਬਣਾ ਰਹੇ ਆ, ਇੱਥੇ ਬਣੇ ਵੱਡੇ ਵੱਡੇ ਪੂੜੇ ਬਣੇ ਨੇ, ਕਿੱਡੇ ਸੋਹਣੇ। ਅੱਗੇ ਤਾਂ ਬੋਹੜ ਦਾ ਪੱਤਾ ਲੈਂਦੇ ਹੁੰਦੇ ਸੀ, ਕਾਹਦਾ? ਪਿੱਪਲ ਦਾ। ਪਿੱਪਲ ਦੇ ਪੱਤੇ। ਹੁਣ ਪਿੱਪਲ ਆਪਣੇ ਹੈ ਤਾਂ ਹੈਗਾ, ਬਾਥਰੂਮ ਦੇ ਉੱਪਰ ਆ, ਉੱਪਰ ਕਿਹੜਾ ਹੋ ਜਾਂਦਾ। ਤੇ ਹੁਣ ਆਪਾਂ ਫਿਰ ਗੱਤੇ ਨਾਲ ਹੀ ਕੰਮ ਉਹ ਕੀਤਾ ਕਿ ਗੱਤੇ ਨਾਲ ਕਰੀ ਜਾਂਦੇ ਉਹਨੂੰ। ਤੇ ਕੌਲੀ 'ਚ ਪਾ ਕੇ ਤੇਲ ਤੇ ਚਲਾਈ ਜਾਂਦੇ। ਇੱਧਰ ਆਪਾਂ ਖੀਰ ਆ ਜਿਹੜੀ ਠਰਨੀ ਪਾਤੀ। ਦੂਸਰੇ ਸਪੂਨ ਕਿੱਥੇ ਆ?
ਬਣਾ ਲੈਣ ਦੇ, ਠਹਿਰ ਜਾ ਜੇ।
ਰਸੋਈ 'ਚ ਹਨੇਰਾ। ਲਓ, ਖੀਰ ਪੂੜੇ ਬਣ ਕੇ ਆਪਣੇ ਰੈਡੀ ਤੇ ਫੜਾਈ ਇਹਨਾਂ ਨੂੰ। ਅੱਜ ਪਹਿਲੀ ਵਾਰ ਆਪਾਂ ਟਾਈਮ ਦੇ ਨਾਲ ਜਿਹੜੀ
ਲਓ ਜੀ, ਬਹੁਤ ਦਿਨਾਂ ਤੋਂ ਬੇਸਬਰੀ ਨਾਲ ਇੰਤਜ਼ਾਰ ਸੀ ਵੀ ਕਦੋਂ ਮੀਂਹ ਪਵੇ ਤੇ ਕਦੋਂ ਆਪਾਂ ਖੀਰ ਪੂੜੇ ਖਾਈਏ।
ਬਣ ਕੇ ਤਿਆਰ। ਤੇ ਕਦੋਂ ਖਾਈਏ।
ਵੈਸੇ ਤਾਂ ਆਪਣਾ ਚਿੱਤ ਹੈ ਨਹੀਂ ਅੱਜ ਠੀਕ, ਕਿਉਂਕਿ ਵੈਸੇ ਮੈਂ ਡਾਕਟਰ ਨੂੰ ਪੁੱਛਿਆ ਸੀ ਦੁਬਾਰੇ, ਉਹ ਕਹਿੰਦਾ ਵੀ ਇਹ ਨਾ ਹੌਲੀ ਹੌਲੀ ਸੋਜ ਲਊਗੀ, ਕਹਿੰਦਾ ਕੱਲ ਨੂੰ ਆਥਣ ਤੀਕ ਲਊਗੀ ਘੱਟੋ ਘੱਟ ਸੋਜ।
ਹਾਏ, ਕਿੰਨਾ ਮੋਟਾ ਮੋਟਾ।
ਠੀਕ ਹੈ।
ਸੁਬਾਹ ਦਾ ਬਾਹਲਾ ਸੀ, ਅੱਖਾਂ ਨੂੰ ਵੀ ਆ ਗਈ ਸੀਗੀ ਇੱਥੋਂ, ਪਤਾ ਨਹੀਂ ਕੀ ਚੀਜ਼ ਨੇ ਰਿਐਕਸ਼ਨ ਕਰੀ ਆ, ਕੋਈ ਸਮਝ ਨਹੀਂ ਆਈ। ਤੇ ਪਰ ਆਹ ਜਿਹੜਾ ਹੁਣ ਭੁੱਖ ਬਹੁਤ ਲੱਗੀ ਸੀਗੀ, ਆਉਣ ਦਿਓ।
ਹਾਂ ਤਾਂ ਕੋਈ ਹਾਂ, ਘੈਂਟ ਘੈਂਟ। ਮੈਂ ਫੜਾਉਣੀ ਆ ਸਾਰਿਆਂ ਨੂੰ, ਤੁਸੀਂ ਛਕੋ।
ਵਾਓ।
ਪਾਣੀ ਅੰਦਰ ਪਿਆ।
ਆ ਬੜੀਆ ਹੋ ਗਿਆ।
ਆ ਜਾ ਪੁੱਤ, ਹੈਲਪ ਮੀ। ਇੰਨੇ ਗੰਦੇ ਆ ਨਾ। ਮੈਂ ਬਾਹਰ ਵੀ ਅੱਗ ਮਚਾਉਣ ਦੀ ਕੋਸ਼ਿਸ਼ ਕੀਤੀ, ਬਟ ਨਹੀਂ ਚੱਲਦਾ ਨਹੀਂ ਕੰਮ ਇੱਥੇ। ਫੜਾਈ ਆਪੇ ਬੈਠ ਗਿਆ।
ਕੌਣ ਕੀ ਕਹਿੰਦੇ? ਗਰਮ ਹੈ। ਕਿਉਂ? ਇਹ ਕਿਹੜਾ ਖਰਾਬ ਹੁੰਦੇ ਕਿ ਕੱਲ ਨੂੰ ਖਾ ਲਾਂਗੇ। ਹਾਂ, ਸਹੀ ਗੱਲ ਆ। ਇੰਨੇ ਘੈਂਟ ਤਾਂ ਬਣੇ ਆ, ਥੋੜੇ ਜਿਹੇ ਟੁੱਟ ਗਏ। ਨਹੀਂ, ਇੰਨੇ ਘੈਂਟ ਤਾਂ ਬਣੇ ਹੈਗੇ, ਇਹ ਤਾਂ ਗੁੜ ਵਾਲੇ ਹੈਗੇ, ਇਹਦੇ ਚ ਕਿਹੜਾ ਗਾਹਾਂ ਨੂੰ ਹੈ।
ਮੰਮੀ, ਬੀਬੀ ਦੇ ਬੱਚੇ ਦਾ ਟੇਸਟੀ ਬਣਿਆ।
ਤੁਸੀਂ ਪੁੱਛੋ।
ਦਾਦੀ, ਟੇਸਟੀ ਬਣਿਆ।
ਖਾ ਲਈ, ਵਧੀਆ ਮਿੱਠਾ।
ਮੈਂ ਨਹੀਂ ਖਾ ਕੇ ਬੇਟਾ, ਵਾਧੂ ਮਿੱਠੇ ਆ।
ਤੂੰ ਵੀ ਖਾਧੇ ਆ?
ਹਾਂ।
ਜਿਵੇਂ ਮਿੱਠੇ ਨਾਲ ਮਿੱਠਾ ਹੀ ਖਾਣਾ ਹੁੰਦਾ ਨਾ ਇਹ, ਜੇ ਮਿੱਠੇ ਨਾਲ ਨਮਕੀਨ ਹੋਵੇ ਵੀ ਜੀ ਤਾਂ ਕਰਦਾ ਹੁੰਦਾ ਆਪਾਂ ਨੂੰ ਵੀ ਖੀਰ ਪੂੜੇ ਖਾਣ ਨੂੰ, ਤੇ ਬਟ ਮੁੜ ਕੇ ਚਿੱਤ ਜਿਹਾ ਭਰ ਜਾਂਦਾ, ਪਤਾ ਨਹੀਂ ਕਿਉਂ, ਪਰ ਜੀ ਹੁੰਦਾ ਵੀ ਸਾਉਣ ਦੇ ਵਿੱਚ ਖੀਰ ਪੂੜੇ ਬਣੇ ਹੁੰਦੇ ਆ ਵੀ ਖਾਈਏ।
ਤੇ ਇਹਨੂੰ ਅੰਬ ਦਾ ਅਚਾਰ ਵੀ ਖਾ ਸਕਦੇ। ਨਹੀਂ।
ਅੰਬ ਦੇ ਅਚਾਰ ਨਾਲ ਖਾ ਲੈ।
ਬਾਹਰ ਸਵਾਦ ਲੱਗਦਾ। ਤੜਕੇ ਖਾ ਕੇ ਦੇਖੀ ਦੱਸ ਗਈਆਂ ਰੋਟੀਆਂ ਨਾ ਕੀ।
ਠੰਡੇ ਸਵਾਦ ਲੱਗਣਗੇ।
ਗਈਆਂ ਰੋਟੀਆਂ ਨੂੰ ਬਸ ਲਿਆ
ਮੈਨੂੰ ਵੀ ਦੋ ਮੰਮੀ।
ਇੱਕ ਮਿੰਟ।
ਬਾਸੜ ਜਿਹੀ ਆਈ ਦੇਸੀਆਂ ਰੋਟੀਆਂ ਤੇ ਝੁੱਖੀ ਉਹ ਬਣਾਉਂਦੀਆਂ ਦਾ ਦਾਣਿਆਂ ਦੀ ਦਾਲ ਹਰੇ ਛੋਲਿਆਂ ਦੀ।
ਅੱਛਾ।
ਬਿਨਾਂ ਆਲੂਆਂ ਤੋਂ ਤੇ ਤੜਕੇ ਉਹਦੇ ਨਾਲ ਖਾਂਦੀਆਂ, ਨਾਲ ਅੰਬ ਦਾ ਅਚਾਰ ਲੈ ਕੇ।
ਮੈਨੂੰ ਪਤਾ ਪਕੌੜਾ।
ਤੂੰ ਵੀ ਖਾਣੇ ਆ? ਖਾ ਲਾ ਫਿਰ, ਆ ਜਾ।
ਖਾ ਲਾ, ਜਾ।
ਹਾਂ ਮੈਨੂੰ।
ਆ ਜਾ, ਆ ਜਾ, ਰੱਖ ਦੇ ਫੋਨ। ਬਈ ਜੇ ਅਸੀਂ ਖੀਰ ਪੂੜੇ ਬਣਾ ਲੈਂਦੇ ਨਾ, ਫਿਰ ਸਾਡੇ ਆਹ ਪੰਗਾ ਰਹਿੰਦਾ ਗਾ। ਹੁਣ ਕਹਿੰਦੇ
ਨਹੀਂ ਬਈ, ਮਿੱਠਾ ਇੰਨਾ ਖਾ ਕੇ ਨਹੀਂ ਰਹਿ, ਹੁਣ ਰਾਤ ਨੂੰ ਸੌਣਾ ਚਿੱਤ ਘਰੀ ਜਾਊਗਾ ਸਾਰੀ ਰਾਤ।
ਲੈ ਹੁਣ ਕਹਿੰਦੇ ਵੀ ਦੂਜੀ ਰੋਟੀ ਬਣਾ ਕੇ ਦਿਓ। ਪਾਲੇ ਕੇ ਵਧੀਆ ਹੈਗੇ, ਜਮਾਂ ਨਹੀਂ ਮੁੜ ਕੇ ਬਣਾਉਂਦੇ ਹੈਗੇ ਉਹ ਨਮਕ।
ਪਰ ਐ ਕਰੋ, ਅੱਜ ਆਪਾਂ ਬਣਾਉਂਦੇ ਆਈ ਪਾਲੇ ਕੇ ਲਾਉਣੇ ਰੋਟੀਆਂ।
ਸਹੀ ਗੱਲ ਆ, ਪਾਲੇ ਨੂੰ ਕਹਿੰਦੇ ਆ ਖੀਰ ਪੂੜੇ ਬਣਾ, ਖੀਰ
ਹੁਣ ਦੋ ਚਾਰ ਰੋਟੀਆਂ ਵੱਧ ਲਾ ਲਈਆਂ, ਤੂੰ ਇਧਰੋਂ ਖੀਰ ਪੂੜੇ ਲੈ ਜਾ ਕਰ।
ਬਣਾ ਲਾਂਗੇ ਆਪਾਂ ਰੋਟੀ।
ਸਹੀ ਗੱਲ ਆ।
ਦੇਖੋ ਸਾਡੇ ਘਰੇ ਇਹ ਚੱਲਦਾ, ਖਾ ਕੇ ਪੂੜੇ ਹੁਣ ਕਹਿੰਦੇ ਕੱਦੂ ਦੀ ਸਬਜ਼ੀ ਨਾਲ ਰੋਟੀ ਹੋਵੇ। ਵੈਸੇ ਜੀ ਤਾਂ ਸਾਰਿਆਂ ਦਾ ਹੀ ਕਰਦਾ ਹੁੰਦਾ ਗਾ ਖਾਣ ਨੂੰ, ਤੇ ਪਰ ਐਂ ਵੀ ਪੂੜਿਆਂ ਤੇ ਖੀਰ ਪੂੜੇ ਖਾਣ ਤੋਂ ਬਾਅਦ ਜਿਹੜੀ ਰੋਟੀ ਦੂਜੀ ਪਕਾਉਣੀ ਹੈ ਇੰਨੀ ਕੁ ਜ਼ਿਆਦਾ ਔਖੀ ਲੱਗਦੀ, ਐ ਹੁੰਦਾ ਬਸ ਵੀ ਐਂ ਡੰਗ ਲਾ ਲਾਂਗੇ। ਹਾਂਜੀ।
ਆਇਆ, ਤੂੰ ਵੀ ਖਾਣਾ ਦੋ ਬੁਰਕੀਆਂ।
ਨਹੀਂ, ਮੈਂ ਤਾਂ ਨਹੀਂ ਖਾਣੀ, ਤੁਸੀਂ ਖਾ ਲਓ ਬਸ।
ਮੈਂ ਤਾਂ ਬਸ ਯਾਰ।
ਨਾ ਮੈਨੂੰ ਇਸ਼ਾਰੇ ਕਰੀ ਜਾਂਦੀ, ਕਹਿੰਦੀ ਮੰਮਾ ਤੇਰੇ ਵਾਲ ਖਿਲਰੇ ਪਏ ਆ। ਮੇਰੇ ਆਹ ਵਾਲ ਆ ਨਾ ਜਿਹੜੇ ਮੈਂ ਜਦੋਂ ਵਲੌਗ ਬਣਾ ਹਟਦੀ, ਜਦੋਂ ਮੈਂ ਐਡਿਟ ਕਰਦੀ ਹਾਂ ਨਾ, ਉਦੋਂ ਦੇਣੀ ਹੁੰਦੀ ਆ, ਇਹ ਬੂੰਦਾਂ ਹੀ ਆ, ਐਵੇਂ ਹੀ ਹੁੰਦੀਆਂ ਹੈਗੀਆਂ। ਨਵਰੀਤ ਮੈਨੂੰ ਉੱਤੇ ਵੱਡੀ ਇਸ਼ਾਰੇ ਕਰੀ ਜਾਂਦੀ, ਮੰਮਾ ਤੇਰੇ ਵਾਲ ਖਿਲਰੇ ਪਏ ਆ। ਚਲੋ ਕੋਈ ਨਹੀਂ, ਜਦੋਂ ਕੰਮਕਾਰ ਵਾਲੇ ਬੰਦੇ ਹੁੰਦੇ ਆ, ਉਹਨਾਂ ਦੇ ਤਾਂ ਹੀ ਵਾਲ ਤਾਂ ਖਿਲਰੇ ਹੁੰਦੇ ਆ, ਕਿਉਂਕਿ ਬਾਹਰ ਜਦੋਂ ਕੰਮ ਕਾਰ ਜੇ ਕਰਦੇ ਆ ਨਾ, ਪਸੀਨੇ ਜੇ ਨਾਲ ਬਸ ਐਂ ਜੇ ਹੋ ਜਾਂਦਾ।
ਖਾ ਲਓਗੇ ਫਿਰ?
ਹੁਣ ਇਹਨਾਂ ਨੂੰ ਲਿਆਂਦੀ ਕੱਦੂ ਦੀ ਸਬਜ਼ੀ ਨਾਲ ਰੋਟੀ ਇੱਕ ਇੱਕ ਬਣਾਤੀ। ਸਪੈਸ਼ਲ ਆਟਾ ਨਹੀਂ ਗੁੰਨਿਆ, ਸੁਬਾਹ ਵਾਲਾ ਆਟਾ ਪਿਆ ਸੀਗਾ, ਉਹਦੀਆਂ ਬਣਾਤੀਆਂ, ਕਿਉਂਕਿ ਐਂ ਸੀ ਅੱਜ ਖੀਰ ਪੂੜੇ ਚੱਲਣਗੇ। ਚਲੋ ਜੀ, ਭਾਂਡੇ ਵਗੈਰਾ ਸਾਫ਼ ਕਰੇ ਤੇ ਖੀਰ ਪੂੜੇ ਖਾ ਕੇ ਤੇ ਜਿਹੜੀ ਹੁਣ ਨੇਸਤੀ ਚੜ ਰਹੀ ਆ, ਉਹ ਮੱਚ ਰਿਹਾ, ਪਾਣੀ ਪਿਆ। ਪਾਪੇ ਨੂੰ ਵੀ ਫੜਾਉਣੀ ਆ ਰੋਟੀ ਮੈਂ।